ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਸੰਦ ਸੇਲ ਵਾਸਤੇ ਲੈ ਕੇ ਆਏ ਜੀ, ਉਨਾਹਠ ਗਿਆਰਾਂ ਤੇ ਫਾਰਮ ਟਰੈਕ ਤੇ ਇੱਕ ਕੰਪਿਊਟਰ ਕਿਰਾਇਆ ਜੀ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜੂਗੀ ਜੀ। ਤੇ ਜੇ ਆਪਣੇ ਚੈਨਲ ਤੇ ਤੁਸੀਂ ਵੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਆਪਣੇ ਸੰਦ ਦੀਆਂ ਚਾਰ ਪੰਜ ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜੂ। ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਜੀ, ਇਹ ਤੇ WhatsApp ਫੋਟੋਆਂ ਤੁਸੀਂ ਭੇਜ ਸਕਦੇ ਹੋ ਜੀ। ਹੁਣ ਗੱਲ ਕਰਦੇ ਹਾਂ ਜੀ ਟਰੈਕਟਰ ਦੀ। ਟਰੈਕਟਰ ਹੈਗਾ ਜੀ ਫਾਰਮ ਟਰੈਕ ਪੰਤਾਲੀ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਦੋ ਹਜ਼ਾਰ ਤੇ ਡਬਲ ਕਲੱਚ ਦੇ ਵਿੱਚ ਇਹ ਟਰੈਕਟਰ ਹੈ ਜੀ। ਤੇ ਅਗਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਪਚਾਸੀ ਪਰਸੈਂਟ ਅਤੇ ਪਿਛਲੇ ਟਾਇਰ ਐਮ ਆਰ ਐਫ ਦੇ ਪੱਕੇ ਟਾਇਰ ਪੰਤਾਲੀ ਪਰਸੈਂਟ ਹੋਣਗੇ ਜੀ। ਆਲ ਓਰੀਜਨਲ ਟਰੈਕਟਰ ਹੈ ਜੀ ਸਾਰਾ, ਰੰਗ ਪੇਂਟ ਦੀ ਸਭ ਕਾਹੇ ਦੀ ਗਰੰਟੀ ਹੈ। ਇੰਜਨ ਗੇਅਰ ਪੂਰਾ ਓਕੇ ਪਿਆ ਜੀ, ਹਿੱਸੇ ਹੁੱਸੇ ਦਾ ਫੁੱਲ ਕੰਮ ਹੋਇਆ ਹੋਇਆ ਜੀ। ਏਰੀਆ ਖੰਨਾ ਜੀ। ਡਿਮਾਂਡ ਹੈਗੀ ਹੈ ਜੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ। ਬਾਕੀ ਵੀਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਫੋਨ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਇੱਕ ਸੌ ਸੱਤਰ ਸਤਵੰਜਾ ਦੋ ਸੌ ਗਿਆਰਾਂ। ਇਸ ਨੰਬਰ ਤੇ ਸੰਪਰਕ ਕਰਕੇ ਹੋਰ ਬਣਦੀ ਜਾਣਕਾਰੀ ਲੈ ਸਕਦੇ ਹੋ ਤੇ ਟਰੈਕਟਰ ਖਰੀਦਣ ਤੋਂ ਪਹਿਲਾਂ ਆਪਦੀ ਪੂਰੀ ਤਸੱਲੀ ਕਰ ਸਕਦੇ ਹੋ, ਟਰੈਕਟਰ ਚਲਾ ਕੇ ਵਾਹ ਕੇ ਫਿਰ ਖਰੀਦ ਸਕਦੇ ਹੋ ਜੀ। ਬਾਕੀ ਟਰੈਕਟਰ ਪੂਰਾ ਕੋਕਾ ਪੀਸ ਪਿਆ ਜੀ, ਰੰਗ ਪੇਂਟ ਕਿਤੋਂ ਨਹੀਂ ਉਤਰਿਆ, ਬਹੁਤ ਘੱਟ ਵਾਹੀ ਤੇ ਚੱਲਿਆ ਹੋਇਆ ਸਾਫ਼ ਟਰੈਕਟਰ ਹੈ ਜੀ, ਕਿਤੋਂ ਕੋਈ ਖੁੱਲਿਆ ਨਹੀਂ ਹਜੇ ਤੱਕ, ਸਾਰਾ ਕੁਝ ਨਾਲ ਦਾ ਪਿਆ ਜੀ। ਤੇ ਬਾਕੀ ਰੰਗ ਵੀ ਬਹੁਤ ਚੰਗਾ ਪਿਆ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ ਜੀ, ਕੰਮ ਦਿੰਦੇ ਟਾਇਰ ਹੈ ਜੀ। ਅੱਗੇ ਗੱਲ ਕਰਦੇ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਐਚ ਐਮ ਟੀ ਉਨਾਹਠ ਗਿਆਰਾਂ ਦਾ ਟਰੈਕਟਰ ਹੈਗਾ ਜੀ, ਛਿਆਨਵੇਂ ਮਾਡਲ। ਬਾਕੀ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਸੱਤਰ ਤੋਂ ਅੱਸੀ ਪਰਸੈਂਟ। ਬਾਕੀ ਰੰਗ ਪੇਂਟ ਦਾ ਵੀ ਟਰੈਕਟਰ ਬਹੁਤ ਚੰਗਾ ਤੇ ਸੋਹਣਾ ਟਰੈਕਟਰ, ਮੂੰਹ ਮੱਥੇ ਲੱਗਦਾ ਟਰੈਕਟਰ ਹੈ ਜੀ। ਤੇ ਬਾਕੀ ਇੰਜਨ ਗੇਅਰ ਦੀ ਕੋਈ ਆਵਾਜ਼ ਨਹੀਂ, ਇੰਜਨ ਗੇਅਰ ਦਾ ਫੁੱਲ ਕੰਮ ਹੋਇਆ। ਤੇ ਗੱਲ ਕਰੀਏ ਨੰਬਰ ਦੀ, ਨੰਬਰ ਹੈਗਾ ਜੀ ਪੰਜਾਬ ਤੇ ਫਿਰੋਜ਼ਪੁਰ ਨੰਬਰ ਟਰੈਕਟਰ ਹੈ ਜੀ, ਤੇ ਫਿਰੋਜ਼ਪੁਰ ਏਰੀਏ ਦੇ ਵਿੱਚ ਹੀ ਖੜਾ, ਮਮਦੋਟ ਏਰੀਏ ਦੇ ਵਿੱਚ ਖੜਾ ਹੋਇਆ ਟਰੈਕਟਰ ਆ। ਬਾਕੀ ਤੁਸੀਂ ਟਰੈਕਟਰ ਖਰੀਦਣ ਤੋਂ ਪਹਿਲਾਂ ਵਾਹ ਕੇ ਚਲਾ ਕੇ ਆਪਦੀ ਪੂਰੀ ਤਸੱਲੀ ਕਰ ਸਕਦੇ ਹੋ ਜੀ। ਤੇ ਪੰਜਾਬ ਨੰਬਰ ਕਾਪੀ ਹੈ ਜੀ, ਕਾਪੀ 'ਚ ਵੀ ਕੋਈ ਇਸ਼ੂ ਨਹੀਂ ਹੈਗਾ। ਟਰੈਕਟਰ ਕਿਸੇ ਨੇ ਮੋਡੀਫਾਈ ਤਿਆਰ ਕਰਾਉਣਾ ਹੋਇਆ ਤਾਂ ਬੈਸਟ ਟਰੈਕਟਰ ਹੈ ਜੀ ਤੇ ਪੂਰਾ ਓਕੇ ਟਰੈਕਟਰ ਹੈ ਜੀ। ਬਾਕੀ ਸੰਪਰਕ ਨੰਬਰ ਸਕਰੀਨ ਤੇ ਦਿੱਤਾ ਹੈ ਪਚਾਨਵੇਂ ਨੌ ਸੌ ਤੇਈ ਪੈਂਤੀ ਅੱਠ ਉਣੰਜਾ, ਇਸ ਤੇ ਸੰਪਰਕ ਕਰ ਸਕਦੇ ਹੋ। ਰੇਟ ਹੈਗਾ ਜੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ। ਬਾਕੀ ਇਹ ਵੀਰਾਂ ਦੁਆਰਾ ਡਿਮਾਂਡ ਰੱਖੀ ਜਾਂਦੀ ਹੈ ਜੀ, ਇਹ ਕੋਈ ਫਿਕਸ ਡਿਮਾਂਡ ਨਹੀਂ, ਮੌਕੇ ਤੇ ਮਾਣ ਤਾਨ ਹੋ ਜੂ ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚੋਂ। ਬਾਕੀ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਆ ਵੀਡੀਓ ਤੁਸੀਂ ਦੇਖ ਰਹੇ ਹੋ ਜੀ ਕੰਪਿਊਟਰ ਕਿਰਾਏ ਦੀ, ਗਹੀਰ ਦਾ ਕੰਪਿਊਟਰ ਕਿਰਾਇਆ ਜੀ, ਪੂਰਾ ਚੰਗਾ ਤੇ ਸਿਰਫ ਬਹੁਤ ਘੱਟ ਘੰਟੇ ਚੱਲਿਆ ਇਹ ਕੰਪਿਊਟਰ ਕਿਰਾਇਆ ਜੀ, ਨਵਾਂ ਹੀ ਪਿਆ ਹਜੇ। ਤੇ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ ਵੀਡੀਓ ਆ ਰਹੀ ਹੈ ਜੀ, ਅੱਸੀ ਘੰਟੇ ਚੱਲਿਆ ਹੋਇਆ ਸਿਰਫ ਜੀ ਤੇ ਤੇਈ ਮਾਡਲ ਹੈ ਜੀ।
ਹਜੇ ਬਿਲਕੁਲ ਨਵਾਂ ਹੀ ਪਿਆ, ਬਹੁਤ ਘੱਟ ਚੱਲਿਆ ਸਮਝ ਲਓ। ਤੇ ਇਹ ਖੜਾ ਜੀ ਸ਼੍ਰੀ ਕਰਨਪੁਰ ਤੇ ਜ਼ਿਲ੍ਹਾ ਗੰਗਾਨਗਰ, ਗੰਗਾਨਗਰ ਏਰੀਏ ਦੇ ਵਿੱਚ ਖੜਾ, ਤੇਈ ਮਾਡਲ ਆ। ਪ੍ਰਾਈਜ਼ ਹੈਗਾ ਜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ। ਬਾਕੀ ਦੇਖ ਲਓ ਜੀ, ਨਵਾਂ ਹੀ ਪਿਆ। ਜਿੰਨਾ ਵੀਰਾਂ ਨੇ ਲੈਣਾ ਇਹ ਖਰੀਦ ਸਕਦੇ ਹੋ, ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਜੀ।